ਕੌਣ ਆ ਗਿਆ ਸਿਖਰ ਦੁਪਹਿਰੇ? ਇੱਕ ਮਿੰਟ, ਆਈ ਮੈਂ, ਖੋਲਦੀ ਆ ਗੇਟ। ਲੈ, ਇਹ ਫੇਰ ਆ ਗਈ, ਹਜੇ ਕੱਲ ਪਰਸੋਂ ਤਾਂ ਗਈ ਆ।
ਭਾਬੀ, ਸਤਿ ਸ੍ਰੀ ਅਕਾਲ।
ਠੀਕ ਹੈ, ਠੀਕ ਹੈ। ਭੈਣੇ, ਇੱਥੇ ਬਾਹਰੇ ਬਹਿ ਜਾ, ਮੈਂ ਅੰਦਰ ਸਫਾਈਆਂ ਕੀਤੀਆਂ, ਮੈਂ ਸਵੇਰ ਦੀ ਲੱਗੀ ਹੋ ਐ, ਖਲਾਰਾ ਪੈ ਜਾਣਾ ਅੰਦਰ। ਤੂੰ ਇੱਥੇ ਬਾਹਰੇ ਬੈਠ, ਮੈਂ ਇੱਥੇ ਪਾਣੀ ਲੈ ਕੇ ਆਨੀ ਤੈਨੂੰ।
ਠੀਕ ਹੈ ਭਾਬੀ।
ਇਹ ਪਤਾ ਨਹੀਂ ਝੋਲੇ ਵਿੱਚ ਕਿਆ ਚੱਕ ਲਿਆਂਦੀ, ਤੀਏ ਕੁ ਦਿਨ ਆ ਜਾਂਦੀ ਝੋਲਾ ਭਰ ਕੇ, ਕਿਤੇ ਰਹਿਣ ਤਾਂ ਨਹੀਂ ਆ ਗਈ ਹੁਣ। ਆ ਜਾਂਦੀ ਮੂੰਹ ਚੱਕ ਕੇ ਇੱਥੇ ਨੂੰ। ਸਾਡੇ ਕੋਲ ਕੀ ਹੈ ਇਹਨੂੰ ਦੇਣ ਨੂੰ ਭਲਾ, ਤੀਏ ਕੁ ਦਿਨ ਆ ਜਾਂਦੀ। ਦੀਦੀ, ਪਾਣੀ ਪੀ ਲਓ।
ਅੱਛਾ, ਭੈਣ ਆਈ ਹੈ।
ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿੱਦਾਂ, ਸਿਹਤਾਂ ਠੀਕ ਹੈ?
ਹਾਂਜੀ, ਠੀਕ ਹੈ।
ਪਹੁੰਚ ਗਿਆ ਟਾਈਮ ਨਾਲ ਹੀ।
ਹਾਂਜੀ।
ਠੀਕ। ਹੋਰ ਨਿਆਣੇ ਨੀ ਦਿਖਦੇ, ਬੰਸ਼ ਕਿੱਧਰ ਗਿਆ?
ਆਇਆ ਵੀਰੇ, ਨਿਆਣਿਆਂ ਨਾਲ ਖੇਲਦਾ ਹੋਣਾ ਉੱਥੇ।
ਅੱਛਾ ਅੱਛਾ, ਭਾਜੀ ਨੂੰ ਨਹੀਂ ਆਏ? ਭਾਜੀ ਨੂੰ ਨਾਲ ਲਿਆਉਣਾ ਸੀਗਾ।
ਭਾਜੀ ਆਇਆ ਸੀ, ਉਹ ਲਾ ਕੇ ਬਾਹਰ ਚਲ ਗਿਆ।
ਅੱਛਾ।
ਕੰਮ ਸੀ ਜ਼ਰੂਰੀ ਕੋਈ।
ਚਲੋ।
ਵੀਰੇ, ਮੇਰੇ ਤੋਂ ਪਿਛਲੀ ਵਾਰੀ ਵੀ ਨਹੀਂ ਆ ਹੋਇਆ, ਇਸ ਵਾਰੀ ਮੈਂ ਸੋਚਿਆ ਵੀ ਪਹਿਲੇ ਹੀ ਜਾਇਆ ਵਾਂ।
ਅੱਛਾ, ਚੱਲ ਕੋਈ ਨਹੀਂ, ਕੋਈ ਨਹੀਂ, ਇਸੇ ਬਹਾਨੇ ਚੱਲ ਕੋਈ ਗੱਲ ਨੀ, ਤੁਹਾਡੇ ਦਰਸ਼ਨ ਹੋ ਗਏ ਭੈਣ ਦੇ। ਠੀਕ ਆ, ਕੋਈ ਨੀ।
ਤੇ ਵੀਰੇ, ਐਤਕੀ ਫਸਲ ਫੁਸਲ ਕਿੱਦਾਂ, ਠੀਕ ਠਾਕ ਹੋਈ?
ਕਿਆ ਦੱਸਾਂ ਭੈਣੇ, ਫਸਲ ਨੂੰ ਐਤਕੀ ਕੀੜਾ ਲੱਗ ਗਿਆ ਤਾਂ ਬਹੁਤ ਫਸਲ ਖਰਾਬ ਬਹੁਤ ਹੋ ਗਈ ਸੀਗੀ।
ਅੱਛਾ।
ਹਾਂ, ਇਹ ਤਾਂ ਬਹੁਤ ਮੰਦਾ ਹਾਲ ਹੋਇਆ ਸੀਗਾ ਬਹੁਤ।
ਠੀਕ ਹੈ।
ਹਾਂਜੀ ਹਾਂਜੀ।
ਲਿਆ ਵੀਰੇ, ਪਹਿਲਾਂ Rakhri ਵਾਲੀ ਰਸਮ ਪੂਰੀ ਕਰ ਲਈਏ।
ਲੈ ਲੈ ਭੈਣੇ, ਬੰਨ ਰੱਖੜੀ ਬੰਨ, ਕੋਈ ਗੱਲ ਨੀ।
ਇੱਕ ਮਿੰਟ ਜੀ, ਇੱਧਰ ਆਇਓ, ਗੱਲ ਸੁਣਿਓ ਫਿਰ।
ਇੱਕ ਮਿੰਟ ਭੈਣੇ, ਮੈਂ ਆ ਗਿਆ, ਗੱਲ ਸੁਣਿਆ ਮੈਂ ਕੋਈ ਨੀ, ਇੱਕ ਮਿੰਟ।
ਠੀਕ ਹੈ ਵੀਰੇ।
ਦੱਸ, ਕੀ ਕਹਿੰਦੇ ਸੀ ਤੁਸੀਂ?
ਮੈਂ ਕਿਹਾ ਸਾਡੇ ਕੋਲ ਇਹਨੂੰ ਦੇਣ ਨੂੰ ਹੈ ਵੀ ਕਿਆ ਆ।
ਨਹੀਂ, ਤੂੰ ਏਦਾਂ ਕਰ, ਜਿਹੜਾ ਤੈਨੂੰ ਘਰਦਿਆਂ ਤੇਰੇ ਨੇ ਸੂਟ ਦਿੱਤਾ ਤੂੰ ਲਾ ਦੇ ਉਹ ਬੜਾ ਸੋਹਣਾ, ਠੀਕ ਤਾਂ ਹੈ ਉਹ ਸੂਟ ਦਿੱਤਾ ਜਿਹੜਾ।
ਲੈ, ਇਹਨੂੰ ਸੂਟ ਦੇਣਾ, ਉਹ ਤਾਂ ਮੈਂ ਸਮਾਣਾ ਆ। ਮੈਂ ਏਦਾਂ ਕਰ, ਤੂੰ ਆਹ 100 ਰੁਪਈਆ ਦੇ ਕੇ ਇਹਨੂੰ ਤੋਰ, ਨਾਲੇ ਤੈਨੂੰ ਪਤਾ ਤਾਂ ਹੈ ਸਾਡਾ ਕੰਮ ਚੱਲਦਾ ਨਹੀਂ ਹੈਗਾ, ਕਿੰਨਾ ਕੰਮ ਤੋਂ ਘਰੇ ਬੈਠੇ ਵਿਹਲੇ, ਕਿੰਨਾ ਚਿਰ ਹੋ ਗਿਆ।
ਲੈ ਭੈਣੇ, ਬੰਨ ਰੱਖੜੀ। ਹੋਰ ਕੰਮ ਕਾਰ ਭਾਜੀ ਉਹਨਾਂ ਦਾ ਕਿੱਦਾਂ, ਠੀਕ ਚੱਲੀ ਜਾਂਦਾ?
ਠੀਕ ਹੈ ਵੀਰੇ, ਵਧੀਆ।
ਨਿਆਣੇ ਕਿੱਦਾਂ ਪੜ੍ਹਦੇ, ਸਕੂਲ ਜਾਂਦੇ ਆ ਟਾਈਮ ਨਾਲ?
ਹਾਂਜੀ ਵੀਰੇ, ਜਾਂਦੇ ਆ।
ਠੀਕ ਆ। ਖਿਆਲ ਰੱਖਿਆ ਕਰੋ ਨਿਆਣਿਆਂ ਦਾ।
ਆ ਲੈ ਵੀਰੇ, ਮੂੰਹ ਮਿੱਠਾ ਕਰ ਲੈ।
ਕੋਈ ਨੀ, ਮੂੰਹ ਵੀ ਮਿੱਠਾ ਕਰ ਲੈਂਦੇ ਆ ਜੀ। ਲੈ ਭੈਣੇ, 100 ਰੁਪਈਆ।
ਵੀਰੇ, 100 ਰੁਪਈਆ?
ਤੈਨੂੰ ਭੈਣੇ ਕਿਆ ਦੱਸਾਂ, ਐਤਕੀਂ ਨਰਮੇ ਦਾ ਬਹੁਤ ਮਾੜਾ ਰਿਹਾ ਸਾਡਾ ਕੰਮ, ਐਤਕੀਂ ਕੀੜਾ ਲੱਗ ਗਿਆ ਉਹਨੂੰ, ਫਸਲ ਵੀ ਸਾਡੀ ਐਤਕੀਂ ਵਧੀਆ ਨਹੀਂ ਚੱਲੀ ਹੈਗੀ, ਹੋਈ ਨਹੀਂ।
ਅੱਛਾ ਚੱਲ ਕੋਈ ਨਹੀਂ ਵੀਰੇ, ਮੈਨੂੰ ਪੈਸਿਆਂ ਦੀ ਲੋੜ ਨਹੀਂ, ਤੁਹਾਡੇ ਪਿਆਰ ਦੀ ਲੋੜ ਹੈ। ਜਦ ਵੀ ਮੈਂ ਆਂਦੀ ਹੁੰਦੀ, ਭਰਜਾਈ ਨੂੰ ਕਿਹਾ ਕਰ ਖੁਸ਼ ਰਿਹਾ ਕਰੇ, ਮੱਥੇ ਤੇ ਤੀੜੀਆਂ ਨਾ ਪਾਇਆ ਕਰੇ।
ਚੱਲ ਕੋਈ ਨਹੀਂ ਭੈਣੇ।
ਆਹ ਤੁਹਾਡੇ ਵਾਸਤੇ ਮੈਂ ਵੀਰੇ ਗਿਫਟ ਲਿਆਂਦਾ ਸੀ। ਵੀਰੇ, ਤੁਸੀਂ ਆਂਦੇ ਜਾਂਦੇ ਰਿਹਾ ਕਰੋ, ਭੈਣਾਂ ਨੂੰ ਬਸ ਇੰਨੀ ਹੀ ਲੋੜ ਹੁੰਦੀ ਤੁਹਾਡੀ, ਠੀਕ ਹੈ? ਮੈਂ ਹੁਣ ਆਹ ਤੁਹਾਡੇ ਵਾਸਤੇ ਮੈਂ ਗਿਫਟ ਲੈ ਕੇ ਆਈ ਸੀ।
ਅੱਛਾ, ਕੀ ਗੱਲ ਤੀ ਭੈਣੇ, ਇਹਦੀ ਕੀ ਲੋੜ ਸੀ ਗਿਫਟ ਦੀ?
ਕੋਈ ਨਹੀਂ ਵੀਰੇ, ਕੁਛ ਨਹੀਂ ਹੁੰਦਾ। ਚੱਲ ਠੀਕ ਹੈ, ਮੈਂ ਚੱਲਦੀ ਹਾਂ, ਮੇਰੀ ਬੱਸ ਲੰਘ ਜਾਣੀ।
ਚੱਲ ਕੋਈ ਨਹੀਂ।
ਠੀਕ ਹੈ ਵੀਰੇ।
ਠੀਕ ਹੈ, ਚੰਗਾ।
ਠੀਕ ਹੈ ਭਾਈ ਜੀ।
ਠੀਕ ਹੈ ਭੈਣ।
ਮੇਰੀ ਭੈਣ ਮੇਰੇ ਲਈ ਗਿਫਟ ਲੈ ਕੇ ਆਈ ਹੈ।
ਲੈ, ਗਿਫਟ ਲੈ ਕੇ ਆਈ, ਲੀਰਾਂ ਹੀ ਹੋਣੀਆਂ ਇਹਦੇ ਵਿੱਚ। ਦੇਖਦੀ ਆ ਕਿਆ ਲੈ ਕੇ ਆਈ।
ਲੈ ਤਾਂ ਕਿੰਨਾ ਸੋਹਣਾ ਸੂਟ ਲੈ ਕੇ ਆਈ ਹੈ। ਤੂੰ ਤਾਂ ਐਵੇਂ ਹੀ ਕਹੀ ਗਈ ਮੇਰੀ ਭੈਣ ਨੂੰ ਮਾੜਾ, ਦੇਖ ਤਾਂ ਕਿੰਨਾ ਸੋਹਣਾ ਦਿੱਤਾ ਕਿ।
ਆਹੋ, ਸੂਟ ਤਾਂ ਵਧੀਆ ਲੈ ਕੇ ਆਈ, ਦੇਖਾਂ ਹੋਰ ਕੀ ਲੈ ਕੇ ਆਈ।
ਹਾਂ, ਦੇਖ ਤਾਂ, ਦੇਖ ਤਾਂ।
ਆਪਣੇ ਘਰ ਦੀ ਗਰੀਬੀ ਨੇ ਮੇਰਾ ਸਾਰਾ ਸੋਨਾ ਬਕਾ ਤਾ, ਹੁਣ ਤਾਂ ਮੇਰੇ ਕੋਲ ਪਾਣ ਲਈ ਕੁਛ ਵੀ ਨਹੀਂ ਬਚਿਆ।
ਕੀ ਕਰੀਏ ਹੁਣ, ਐਤਕੀਂ ਮੀਂਹ ਨੇ ਤਾਂ ਇੰਨਾ ਕੰਮ ਖਰਾਬ ਕੀਤਾ ਤੇ ਕੰਮ ਤੋਂ ਵੀ ਨਹੀਂ ਜਾ ਹੋਇਆ।
ਇਹ ਗੱਲ ਤਾਂ ਠੀਕ ਹੈ ਤੁਹਾਡੀ।
ਆਹੋ, ਇਹ ਤਾਂ ਹੈ, ਕੰਮ ਨੇ ਤਾਂ ਐਤਕੀਂ ਮੀਂਹ ਨੇ ਵੀ ਕੰਮ ਖਰਾਬ।
ਤਾਂ ਚੈਨ ਲੈ ਕੇ ਆਈ ਸਾਡੇ ਵਾਸਤੇ।
ਤਾਂ ਚੈਨ ਵੀ ਸਾਡੇ ਲਈ ਲੈ ਕੇ ਆਈ ਹੈ। ਤੂੰ ਤਾਂ ਐਵੇਂ ਭੈਣ ਨੂੰ ਮਾੜਾ ਬੋਲੀ ਗਈ ਤੂੰ ਤਾਂ।
ਮੁੰਦੀ ਵੀ ਲੈ ਕੇ ਆਈ ਹੈ।
ਹਾਂ, ਕਿੰਨਾ ਕੁਛ ਲੈ ਕੇ ਆਈ ਭੈਣ, ਤੂੰ ਤਾਂ ਭੈਣ ਨੂੰ ਬਹੁਤ ਮਾੜਾ ਕੁਛ ਬੋਲੀ ਗਈ।
ਪੈਸੇ ਵੀ ਆ ਉਹਨੇ ਕਿਆ ਪਾਤੇ ਵਿੱਚ। ਅੱਗੇ ਤੋਂ ਜਦੋਂ ਵੀ ਭੈਣ ਆਇਆ ਕਰੂੰਗੀ, ਮੈਂ ਉਹਨੂੰ ਹੱਸ ਕੇ ਬੁਲਾਇਆ ਕਰੂੰਗੀ, ਕਦੇ ਵੀ ਮੱਥੇ ਵੱਟ ਨਹੀਂ ਪਾਇਆ ਕਰੂੰਗੀ।
ਹਾਂ, ਆਹ ਸਮਾਨ ਉਹਨੇ ਵੀ ਪਾਇਆ, ਮਤਲਬ ਸਾਡੀਆਂ ਉਹਨੇ ਗੱਲਾਂ ਸੁਣ ਲਈਆਂ ਤੀਆਂ ਲੱਗਦਾ ਮੈਨੂੰ।
ਹਾਂ, ਉਹਨੇ ਸੁਣ ਲਈਆਂ ਸੀ। ਉਹ ਸਾਡੇ ਬਾਰੇ।
ਮੇਰੀ ਭੈਣ ਨੂੰ ਐਵੇਂ ਹੀ ਮਾੜਾ ਚੰਗਾ ਬੋਲੀ ਗਈ।
ਕਿੰਨਾ ਸੋਚਦੀ ਤੇਰੀ ਭੈਣ ਸਾਡੇ ਬਾਰੇ। ਸਤਿ ਸ੍ਰੀ ਅਕਾਲ ਜੀ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਕੁਝ ਭਰਜਾਈਆਂ ਆਪਣੀਆਂ ਨਨਾਣਾਂ ਦੇ ਆਣ ਤੇ ਉਹਨਾਂ ਨਾਲ ਚੰਗਾ ਵਿਵਹਾਰ ਨਹੀਂ ਕਰਦੀਆਂ ਅਤੇ ਉਹਨਾਂ ਦੇ ਆਣ ਤੇ ਉਹਨਾਂ ਨਾਲ ਮੱਥੇ ਵੱਟ ਪਾਉਂਦੀਆਂ ਅਤੇ ਉਹਨਾਂ ਨੂੰ ਨਹੀਂ ਚੰਗੀ ਤਰ੍ਹਾਂ ਬੁਲਾਉਂਦੀਆਂ। ਇਸ ਕਰਕੇ ਸਾਨੂੰ ਉਹਨਾਂ ਦੇ ਨਾਲ ਇੱਦਾਂ ਦਾ ਵਿਵਹਾਰ ਨਹੀਂ ਕਰਨਾ ਚਾਹੀਦਾ। ਸਾਨੂੰ ਉਹਨਾਂ ਨਾਲ ਮਿਲ ਵਰਤ ਕੇ ਵਧੀਆ ਤਰ੍ਹਾਂ ਰਹਿਣਾ ਚਾਹੀਦਾ। ਉਹ ਵੀ ਸਾਡੇ ਵਾਂਗੂ ਇਹੀ ਚਾਹੁੰਦੀਆਂ ਹਨ, ਜਿੱਦਾਂ ਅਸੀਂ ਚਾਹੁੰਦੀਆਂ ਹਨ ਕਿ ਸਾਡੀਆਂ ਭਰਜਾਈਆਂ ਸਾਡੇ ਨਾਲ ਪਿਆਰ ਨਾਲ ਬੁਲਾਣ, ਸਾਨੂੰ ਗਈਆਂ ਨੂੰ ਮਿਲ ਵਰਤਣ ਰੱਖਣ, ਉਸੇ ਤਰ੍ਹਾਂ ਸਾਡੀਆਂ ਨਨਾਣਾਂ ਵੀ ਇਹੀ ਚਾਹੁੰਦੀਆਂ ਹਨ ਕਿ ਉਹ ਵੀ ਸਾਨੂੰ ਪਿਆਰ ਨਾਲ ਆਈਆਂ ਨੂੰ ਬੁਲਾਣ। ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ।
ਭੈਣ ਤੇ ਭਰਾ ਦਾ ਅਨਮੋਲ ਰਿਸ਼ਤਾ ਹੁੰਦਾ ਹੈ, ਲੜ ਝਗੜ ਕੇ ਨਾ ਰਿਹਾ ਕਰੋ,
ਜਾਣੇ ਰਲ ਮਿਲ ਕੇ ਰਿਹਾ ਕਰੋ। ਸਤਿ ਸ੍ਰੀ ਅਕਾਲ ਜੀ।